ਦਿੱਲੀ ਦੇ ਰੋਹਿਣੀ ਸੈਕਟਰ ਦੇ ਵਿੱਚ ਇੱਕ ਫੈਮਿਲੀ ਰਹਿੰਦੀ ਸੀ, ਮਹਿਰਾ ਫੈਮਿਲੀ। ਇਸ ਫੈਮਿਲੀ ਦੇ ਵਿੱਚ ਪਤੀ ਪੰਕਜ ਮਹਿਰਾ, ਉਹਦੀ ਪਤਨੀ ਪ੍ਰਿਆ ਮਹਿਰਾ ਤੇ ਇੱਕ ਉਹਨਾਂ ਦਾ 1.5 ਸਾਲ ਦਾ ਮੁੰਡਾ। ਦਿਨ ਸੀ 25 ਅਕਤੂਬਰ 2017 ਦਾ। ਸਵੇਰ ਦੇ 4, 4:30 ਦਾ ਟਾਈਮ ਸੀ। ਦਿੱਲੀ ਦੇ ਬੰਗਲਾ ਸਾਹਿਬ ਗੁਰਦੁਆਰੇ ਤੋਂ ਇਹ ਮੱਥਾ ਟੇਕ ਕੇ ਨਿਕਲਦੇ ਨੇ। ਪੰਕਜ ਮਹਿਰਾ ਗੱਡੀ ਨੂੰ ਚਲਾ ਰਿਹਾ ਹੁੰਦਾ ਹੈ ਤੇ ਨਾਲ ਹੀ ਸੀਟ ਦੇ ਉੱਤੇ ਇਹਦੀ ਪਤਨੀ ਤੇ ਇਹਦਾ 1.5 ਸਾਲ ਦਾ ਮੁੰਡਾ ਬੈਠਾ ਹੁੰਦਾ ਹੈ। ਕਿਉਂਕਿ ਸਵੇਰ ਦੇ 4 ਵਜੇ ਦਾ ਟਾਈਮ ਸੀ ਤੇ ਜ਼ਿਆਦਾਤਰ ਲੋਕ ਸੁੱਤੇ ਹੋਏ ਸਨ। ਸੜਕਾਂ ਦੇ ਉੱਤੇ ਵੀ ਸੁੰਨਸਾਨ ਸੀ। ਹੁਣ ਇਹਨਾਂ ਦੇ ਤਿਹਾੜ ਜੇਲ੍ਹ ਦੇ ਲਾਗੇ ਰੋਹਿਣੀ ਸੈਕਟਰ ਨੂੰ ਯੂ ਟਰਨ ਲੈਣਾ ਸੀ ਤੇ ਯੂ ਟਰਨ ਲੈਣ ਦੇ ਲਈ ਪੰਕਜ ਮਹਿਰਾ ਹੁਣ ਆਪਣੀ ਗੱਡੀ ਨੂੰ ਸਲੋ ਕਰਦਾ ਹੈ ਤੇ ਰੋਕਦਾ ਹੈ, ਪਰ ਪਿੱਛੋਂ ਹੀ ਇਹਨਾਂ ਦੀ ਗੱਡੀ ਨੂੰ ਇੱਕ ਹਰਿਆਣਾ ਨੰਬਰ ਦੀ ਸਵਿਫਟ ਗੱਡੀ ਓਵਰਟੇਕ ਕਰਦੀ ਹੈ। ਓਵਰਟੇਕ ਕਰਨ ਤੋਂ ਬਾਅਦ ਇਹਨਾਂ ਦੀ ਗੱਡੀ ਦੇ ਅੱਗੇ ਇਹ ਗੱਡੀ ਰੁਕ ਜਾਂਦੀ ਹੈ। ਹੁਣ ਇਸ ਗੱਡੀ ਦੇ ਵਿੱਚੋਂ ਇੱਕ ਲੰਬਾ ਚੌੜਾ ਬੰਦਾ ਨਿਕਲਦਾ ਹੈ, ਜਿਹਦੇ ਹੱਥ ਦੇ ਵਿੱਚ ਪਿਸਤੌਲ ਹੁੰਦਾ ਹੈ। ਇਹ ਹੁਣ ਪੰਕਜ ਮਹਿਰਾ ਦੀ ਗੱਡੀ ਦੇ ਕੋਲ ਆ ਕੇ ਪਹਿਲਾਂ ਤਾਂ ਰਿਵੋਲਵਰ ਦੇ ਨਾਲ ਹੀ ਇਹਦਾ ਸ਼ੀਸ਼ਾ ਤੋੜਨ ਦੀ ਕੋਸ਼ਿਸ਼ ਕਰਦਾ ਹੈ, ਫਿਰ ਇਹ ਇੱਕ ਜ਼ੋਰ ਦੇ ਨਾਲ ਮੁੱਕਾ ਮਾਰਦਾ ਹੈ, ਜਿਸ ਤੋਂ ਬਾਅਦ ਪੰਕਜ ਮਹਿਰਾ ਦੀ ਗੱਡੀ ਦਾ ਸ਼ੀਸ਼ਾ ਟੁੱਟ ਜਾਂਦਾ ਹੈ। ਹੁਣ ਪਿਸਤੌਲ ਪੰਕਜ ਮਹਿਰਾ ਦੀ ਇਹ ਕੰਨ ਪੱਟੀ ਤੇ ਰੱਖਦਾ ਹੈ। ਪੰਕਜ ਉਹਦਾ ਪਿਸਤੌਲ ਅੱਗੋਂ ਫੜ ਲੈਂਦਾ ਹੈ ਤੇ ਦੋਨਾਂ ਦੇ ਵਿੱਚ ਹੱਥੋਂ ਪਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸੇ ਹੀ ਜ਼ੋਰ ਜ਼ਬਰਦਸਤੀ ਦੇ ਵਿੱਚ ਇਹ ਬੰਦਾ ਪਿਸਤੌਲ ਦਾ ਟ੍ਰਿਗਰ ਦਬਾ ਦਿੰਦਾ ਹੈ ਤੇ ਇਹਦੇ ਵਿੱਚੋਂ ਗੋਲੀ ਨਿਕਲਦੀ ਹੈ। ਗੋਲੀ ਸਿੱਧੀ ਜਾ ਕੇ ਪੰਕਜ ਮਹਿਰਾ ਦੀ ਪਤਨੀ ਪ੍ਰਿਆ ਮਹਿਰਾ ਦੀ ਗਰਦਨ ਦੇ ਵਿੱਚ ਵੱਜਦੀ ਹੈ। ਥੋੜ੍ਹੀ ਦੇਰ ਬਾਅਦ ਹੀ ਇੱਕ ਹੋਰ ਗੋਲੀ ਚੱਲਦੀ ਹੈ ਤੇ ਇਹ ਵੀ ਗੋਲੀ ਸਿੱਧੀ ਪ੍ਰਿਆ ਦੇ ਸਿਰ ਦੇ ਵਿੱਚ ਵੱਜਦੀ ਹੈ। ਇਹ ਬੰਦਾ ਹੁਣ ਤੀਸਰੀ ਗੋਲੀ ਵੀ ਚਲਾਉਂਦਾ ਹੈ, ਪਰ ਇਹ ਗੋਲੀ ਪਿਸਤੌਲ ਦੇ ਵਿੱਚ ਅਟਕ ਜਾਂਦੀ ਹੈ। ਇਹ ਹੁਣ ਹੱਥਾਂ ਦੇ ਨਾਲ ਹੀ ਪੰਕਜ ਮਹਿਰਾ ਦੇ ਮੂੰਹ ਦੇ ਉੱਤੇ ਘਸੁੰਨ ਮਾਰਦਾ ਹੈ ਤੇ ਇੱਥੋਂ ਫਿਰ ਬੰਦਾ ਇਹ ਭੱਜ ਜਾਂਦਾ ਹੈ। ਇਹ ਸਾਰੀ ਘਟਨਾ 1-1.5 ਮਿੰਟ ਦੇ ਵਿੱਚ ਹੋ ਗਈ ਸੀ। ਹੁਣ ਗੱਡੀ ਦੇ ਵਿੱਚ ਪ੍ਰਿਆ ਮਹਿਰਾ ਬੇਹੋਸ਼ ਪਈ ਹੋਈ ਸੀ। ਪੰਕਜ ਮਹਿਰਾ ਦੇ ਕਾਫੀ ਸੱਟਾਂ ਲੱਗੀਆਂ ਸਨ, ਪਰ ਇਹਨਾਂ ਦਾ ਜਿਹੜਾ ਬੱਚਾ ਸੀ 1.5 ਸਾਲ ਦਾ, ਉਹ ਸਹੀ ਸਲਾਮਤ ਸੀ। ਹੁਣ ਪੰਕਜ ਮਹਿਰਾ ਆਪਣੇ ਆਪ ਨੂੰ ਸੰਭਾਲਦਾ ਹੈ ਤੇ ਗੱਡੀ ਨੂੰ ਚਲਾਉਂਦਾ ਹੈ ਤੇ ਲਾਗੇ ਦੇ ਹਸਪੀਟਲ ਦੇ ਵਿੱਚ ਗੱਡੀ ਨੂੰ ਲੈ ਕੇ ਚਲਾ ਜਾਂਦਾ ਹੈ। ਹੁਣ ਜਿਸ ਤਰ੍ਹਾਂ ਹੀ ਹਸਪੀਟਲ ਦੇ ਵਿੱਚ ਜਾਂਦਾ ਹੈ, ਡਾਕਟਰ ਇਹਦੀ ਪਤਨੀ ਨੂੰ ਦੇਖਦੇ ਨੇ ਤੇ ਉਹ ਕਹਿ ਦਿੰਦੇ ਨੇ ਕਿ ਇਹ ਮਰ ਚੁੱਕੀ ਹੈ। ਪੁਲਿਸ ਵੀ ਹਸਪੀਟਲ ਦੇ ਵਿੱਚ ਆ ਚੁੱਕੀ ਸੀ, ਪਰ ਇਸ ਕੇਸ ਦਾ ਸਿਰਫ ਇੱਕੋ ਹੀ ਚਸ਼ਮਦੀਦ ਗਵਾਹ ਸੀ, ਉਹ ਸੀ ਪੰਕਜ ਮਹਿਰਾ। ਸਵੇਰ ਸਵੇਰ ਦਾ ਟਾਈਮ ਸੀ, ਮੀਡੀਆ ਕਰਮੀ ਵੀ ਇਸ ਹਸਪੀਟਲ ਦੇ ਵਿੱਚ ਜਮ੍ਹਾਂ ਹੋ ਗਏ ਸਨ। ਪੂਰੀ ਦਿੱਲੀ ਸ਼ਹਿਰ ਦੇ ਵਿੱਚ ਇਹ ਘਟਨਾ ਅੱਗ ਦੀ ਤਰ੍ਹਾਂ ਫੈਲ ਗਈ ਸੀ। ਪੁਲਿਸ ਵਾਲੇ ਹੁਣ ਪੰਕਜ ਮਹਿਰਾ ਨੂੰ ਪੁੱਛਦੇ ਨੇ ਕਿ ਤੇਰੀ ਕੋਈ ਕਿਸੇ ਦੇ ਨਾਲ ਦੁਸ਼ਮਣੀ? ਕਿਉਂਕਿ ਪੰਕਜ ਮਹਿਰਾ ਇੱਕ ਰੈਸਟੋਰੈਂਟ ਦਾ ਮਾਲਕ ਸੀ ਤੇ ਇਹਦਾ ਇੱਕ ਕੈਫੇ ਵੀ ਸੀ, ਪਰ ਹੌਲੀ-ਹੌਲੀ ਇਹ ਦੋਨੇ ਬਿਜ਼ਨਸ ਇਹਦੇ ਠੱਪ ਹੋਣੇ ਸ਼ੁਰੂ ਹੋ ਗਏ ਸਨ। ਹੁਣ ਇਹਨੇ ਹਰਿਆਣੇ ਦੇ ਕੁਝ ਫਾਈਨੈਂਸਰਾਂ ਦੇ ਕੋਲੋਂ 5 ਲੱਖ ਰੁਪਏ ਦਾ ਲੋਨ ਲਿਆ ਸੀ, ਪਰ ਇਹ ਲੋਨ ਦੇ ਉੱਤੇ ਇੰਟਰਸਟ ਪੈ ਪੈ ਕੇ ਰਕਮ 40 ਲੱਖ ਰੁਪਈਆ ਬਣ ਗਈ ਸੀ।
ਇਹ ਫਾਈਨਾਂਸਰ ਇਹਨੂੰ ਬਾਰ-ਬਾਰ ਤੰਗ ਕਰ ਰਹੇ ਸਨ ਕਿ ਇਹ ਰਕਮ ਉਹ ਵਾਪਸ ਕਰੇ, ਪਰ ਇਹ ਰਕਮ ਵਾਪਸ ਨਹੀਂ ਕਰ ਰਿਹਾ ਸੀ। ਹੁਣ ਪੁਲਿਸ ਵਾਲਿਆਂ ਨੂੰ ਪੰਕਜ ਮਹਿਰਾ ਨੇ ਇਹਨਾਂ ਫਾਈਨਾਂਸਰਾਂ ਦੇ ਨਾਮ ਦੱਸ ਦਿੱਤੇ ਸਨ। ਉੱਤੋਂ ਇਹ ਵੀ ਦੱਸਦਾ ਹੈ ਕਿ ਇਹਨੂੰ ਜਿਹੜੀ ਗੱਡੀ ਦੇ ਵਿੱਚ ਉਹ ਬੰਦਾ ਮਾਰਨ ਵਾਸਤੇ ਆਇਆ ਸੀ, ਉਹ ਗੱਡੀ ਦਾ ਨੰਬਰ ਵੀ ਹਰਿਆਣੇ ਦਾ ਸੀ। ਇਹਨੂੰ ਪੂਰਾ ਪੂਰਾ ਸ਼ੱਕ ਸੀ ਕਿ ਇਹਦੇ ਤੇ ਜਿਹੜਾ ਹਮਲਾ ਹੋਇਆ ਸੀ, ਉਹ ਫਾਈਨਾਂਸਰਾਂ ਨੇ ਹੀ ਕਰਵਾਇਆ ਸੀ। ਹੁਣ ਪੁਲਿਸ ਨੇ ਇੱਕ ਟੀਮ ਨੂੰ ਹਰਿਆਣਾ ਦੇ ਅਲੱਗ-ਅਲੱਗ ਜਗ੍ਹਾ ਤੇ ਭੇਜਿਆ ਤੇ ਇਹਨਾਂ ਫਾਈਨਾਂਸਰਾਂ ਦੇ ਉੱਤੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਪੁਲਿਸ ਨੂੰ ਇਹ ਵੀ ਸ਼ੱਕ ਹੋ ਰਿਹਾ ਸੀ ਕਿ ਕੋਈ ਵੀ ਫਾਈਨਾਂਸਰ ਜਿਹਨੇ ਕਿਸੇ ਕੋਲੋਂ ਪੈਸੇ ਲੈਣੇ ਹੋਣ, ਉਹ ਵੀ 40 ਲੱਖ ਰੁਪਈਆ, ਉਹ ਐਡਾ ਵੱਡਾ ਬੇਵਕੂਫੀ ਵਾਲਾ ਕੰਮ ਨਹੀਂ ਕਰੇਗਾ। ਉਹ ਕਿਸੇ ਤੇ ਵੀ ਹਮਲਾ ਨਹੀਂ ਕਰਵਾਉਣਗੇ, ਕਿਉਂਕਿ ਜੇਕਰ ਇਸ ਹਮਲੇ ਦੇ ਵਿੱਚ ਪੈਸਾ ਦੇਣ ਵਾਲੇ ਦੀ ਮੌਤ ਹੋ ਜਾਂਦੀ ਹੈ ਤੇ ਇਹਦਾ ਮਤਲਬ ਹੈ ਕਿ ਉਹਨਾਂ ਦਾ ਸਾਰਾ ਪੈਸਾ ਡੁੱਬ ਜਾਵੇਗਾ। ਇਸ ਲਈ ਪੁਲਿਸ ਨੂੰ ਹੁਣ ਪੰਕਜ ਮਹਿਰਾ ਦੇ ਉੱਤੇ ਹੀ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀ ਕਿ ਹੋ ਸਕਦਾ ਹੈ ਕਿ ਇਹ ਝੂਠ ਬੋਲ ਰਿਹਾ ਹੋਵੇ। ਹੁਣ ਪੁਲਿਸ ਵਾਲੇ ਘਟਨਾ ਵਾਲੀ ਸਥਾਨ ਤੇ ਜਾਂਦੇ ਨੇ ਤੇ ਚੈੱਕ ਕਰਦੇ ਨੇ ਕਿ ਸ਼ਾਇਦ ਕੋਈ ਇੱਥੇ ਸੀਸੀਟੀਵੀ ਕੈਮਰਾ ਲੱਗਿਆ ਹੋਵੇ। ਉੱਥੇ ਕੋਈ ਵੀ ਪੁਲਿਸ ਵਾਲਿਆਂ ਨੂੰ ਕਿਸੇ ਤਰ੍ਹਾਂ ਦਾ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਮਿਲਦਾ। ਜੇਕਰ ਕੋਈ ਸੀਸੀਟੀਵੀ ਲੱਗਿਆ ਵੀ ਸੀ ਤਾਂ ਉਹਦਾ ਐਂਗਲ ਦੂਸਰੀ ਸਾਈਡ ਤੇ ਸੀ। ਇਹ ਘਟਨਾ ਉਹਦੇ ਵਿੱਚ ਕੈਪਚਰ ਨਹੀਂ ਹੋਈ ਸੀ। ਪੁਲਿਸ ਨੂੰ ਇਹ ਵੀ ਲੱਗ ਰਿਹਾ ਸੀ ਕਿ ਸਵੇਰ ਦਾ ਟਾਈਮ ਸੀ ਤੇ ਇਸ ਸਮੇਂ ਚੋਰ ਉਚੱਕਿਆਂ ਦਾ ਟਾਈਮ ਹੁੰਦਾ ਹੈ। ਇਸ ਸਮੇਂ ਚੋਰ ਉਚੱਕੇ ਹੀ ਐਕਟਿਵ ਹੁੰਦੇ ਨੇ ਤੇ ਆਮ ਬੰਦਾ ਜ਼ਿਆਦਾਤਰ ਸੁੱਤਾ ਹੀ ਹੁੰਦਾ ਹੈ। ਇਸ ਲਈ ਇਹਨਾਂ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਇਹ ਲੁੱਟ-ਪਾਟ ਦੇ ਇਰਾਦੇ ਦੇ ਨਾਲ ਚੋਰ ਉਚੱਕੇ ਆਏ ਹੋਣਗੇ, ਉਹਨਾਂ ਨੇ ਇਹਨਾਂ ਨੂੰ ਰੋਕਿਆ ਹੋਵੇਗਾ ਤੇ ਉਹਨਾਂ ਨੇ ਹੀ ਇਹਦੇ ਤੇ ਹਮਲਾ ਕਰ ਦਿੱਤਾ। ਪੁਲਿਸ ਨੇ ਪੰਕਜ ਤੇ ਪ੍ਰਿਆ ਮਹਿਰਾ ਦੇ ਘਰ ਵਾਲਿਆਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਪ੍ਰਿਆ ਦੇ ਰਿਸ਼ਤੇਦਾਰ ਇਹਨਾਂ ਨੂੰ ਦੱਸਦੇ ਨੇ ਕਿ ਇਹ ਦੋਨੇ ਜਾਣੇ ਕਾਲਜ ਟਾਈਮ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸਨ ਤੇ ਇਹਨਾਂ ਨੇ ਇਸੇ ਕਰਕੇ ਇੱਕ ਦੂਜੇ ਦੇ ਨਾਲ ਵਿਆਹ ਕਰਵਾਇਆ ਸੀ। ਪਰ ਪੁਲਿਸ ਨੂੰ ਇੱਥੇ ਇੱਕ ਗੱਲ ਹੋਰ ਪਤਾ ਚੱਲਦੀ ਹੈ ਕਿ ਪੰਕਜ ਮਹਿਰਾ ਦਾ ਪਹਿਲਾਂ ਵੀ ਵਿਆਹ ਹੋਇਆ ਸੀ ਆਇਸ਼ਾ ਨਾਮ ਦੀ ਇੱਕ ਔਰਤ ਦੇ ਨਾਲ ਤੇ ਇਹਦੀ ਉਹਦੇ ਨਾਲ ਨਿਭੀ ਨਹੀਂ ਤੇ ਇਹਨੇ ਉਹਦੇ ਕੋਲੋਂ ਤਲਾਕ ਲੈ ਲਿਆ ਸੀ। ਹੁਣ ਪੁਲਿਸ ਵਾਲਿਆਂ ਨੂੰ ਇਹਨਾਂ ਦੀ ਫੈਮਿਲੀ ਤੋਂ ਇਹ ਵੀ ਪਤਾ ਚੱਲਦਾ ਹੈ ਕਿ ਇਹਨਾਂ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਥੋੜ੍ਹੇ ਬਹੁਤੇ ਝਗੜੇ ਹੋ ਰਹੇ ਸਨ, ਪਰ ਇਹ ਥੋੜ੍ਹੇ ਬਹੁਤੇ ਝਗੜੇ ਆਮ ਹੀ ਘਰਾਂ ਦੇ ਵਿੱਚ ਹੁੰਦੇ ਰਹਿੰਦੇ ਨੇ। ਹੁਣ ਪੁਲਿਸ ਦੇ ਇੱਧਰ ਵੱਡੇ ਵੱਡੇ ਅਧਿਕਾਰੀ ਇਸ ਕੇਸ ਦੀ ਜਾਂਚ ਕਰ ਰਹੇ ਸਨ। ਇਹਨਾਂ ਦੇ ਵਿੱਚ ਇੱਕ ਅਧਿਕਾਰੀ ਫਿਰ ਤੋਂ ਘਟਨਾ ਵਾਲੀ ਸਥਾਨ ਤੇ ਜਾਂਦਾ ਹੈ ਤੇ ਇੱਥੇ ਜਾ ਕੇ ਫਿਰ ਤੋਂ ਜਾਂਚ ਕਰਦਾ ਹੈ। ਇਹਨੂੰ ਹੁਣ ਇੱਕ ਦੂਰ ਤੋਂ ਮੈਡੀਕਲ ਸਟੋਰ ਦੇ ਉੱਤੇ ਲੱਗਾ ਸੀਸੀਟੀਵੀ ਦਿਖਦਾ ਹੈ ਤੇ ਇਹ ਹੁਣ ਦੇਖਦਾ ਹੈ ਕਿ ਸ਼ਾਇਦ ਇਸ ਸੀਸੀਟੀਵੀ ਦੇ ਵਿੱਚ ਕੁਝ ਘਟਨਾ ਕੈਪਚਰ ਹੋਈ ਹੋਵੇ। ਇਹ ਹੁਣ ਇਸ ਬੰਦੇ ਦੇ ਕੋਲ ਜਾਂਦਾ ਹੈ ਤੇ ਸੀਸੀਟੀਵੀ ਉਸ ਦਿਨ ਦੀ ਫੁਟੇਜ ਨੂੰ ਲੈਂਦਾ ਹੈ। ਜਦੋਂ ਇਸ ਸੀਸੀਟੀਵੀ ਫੁਟੇਜ ਨੂੰ ਇਹ ਪੁਲਿਸ ਵਾਲੇ ਰਿਪੀਟ ਕਰਕੇ ਦੇਖਦੇ ਨੇ ਤਾਂ ਇਹਨਾਂ ਨੂੰ ਹੁਣ ਇਹ ਪਤਾ ਚੱਲਦਾ ਹੈ ਕਿ ਉਸ ਘਟਨਾ ਵਾਲੇ ਦਿਨ ਜਿਸ ਤਰ੍ਹਾਂ ਪੰਕਜ ਮਹਿਰਾ ਨੇ ਕਿਹਾ ਸੀ ਕਿ ਇੱਕ HR number ਵਾਲੀ ਗੱਡੀ ਇਹਨਾਂ ਨੂੰ ਓਵਰਟੇਕ ਕਰਦੀ ਹੈ, ਪਰ ਜਦੋਂ ਧਿਆਨ ਦੇ ਨਾਲ ਦੇਖਦੇ ਨੇ ਤਾਂ ਉਸ ਦਿਨ ਪੰਕਜ ਮਹਿਰਾ ਦੀ ਗੱਡੀ ਤੋਂ ਇਲਾਵਾ ਉੱਥੇ ਕੋਈ ਹੋਰ ਗੱਡੀ ਨਹੀਂ ਸੀ ਤੇ ਨਾ ਹੀ ਕਿਸੇ ਗੱਡੀ ਨੇ ਇਹਨਾਂ ਨੂੰ ਓਵਰਟੇਕ ਕੀਤਾ ਸੀ।
ਪੰਕਜ ਮਹਿਰਾ ਦੀ ਗੱਡੀ ਆਪਣੇ ਆਪ ਹੀ ਸਲੋ ਹੋਈ ਸੀ ਯੂ ਟਰਨ ਦੇ ਲਾਗੇ ਜਾ ਕੇ, ਤੇ ਇਹਨੇ ਆਪਣੇ ਆਪ ਹੀ ਆਪਣੀ ਗੱਡੀ ਨੂੰ ਰੋਕਿਆ ਸੀ। ਇਹਦੇ ਨਾ ਹੀ ਕੋਈ ਅੱਗੇ ਕੋਈ ਗੱਡੀ ਸੀ ਤੇ ਨਾ ਹੀ ਕੋਈ ਪਿੱਛੇ ਗੱਡੀ ਸੀ, ਜਿਸ ਤੋਂ ਹੁਣ ਪੁਲਿਸ ਨੂੰ ਸਾਫ਼-ਸਾਫ਼ ਪਤਾ ਲੱਗ ਗਿਆ ਸੀ ਕਿ ਪੰਕਜ ਮਹਿਰਾ ਝੂਠ ਬੋਲ ਰਿਹਾ ਸੀ। ਹੁਣ ਪੁਲਿਸ ਇਸ ਪੰਕਜ ਮਹਿਰਾ ਨੂੰ ਫਿਰ ਤੋਂ ਪੁਲਿਸ ਥਾਣੇ ਦੇ ਵਿੱਚ ਬੁਲਾਉਂਦੀ ਹੈ ਤੇ ਇਹਦੇ ਕੋਲੋਂ ਹੁਣ ਫਿਰ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਇਹ ਫਿਰ ਆਪਣੇ ਉਸੇ ਹੀ ਬਿਆਨਾਂ ਤੇ ਟਿਕਿਆ ਰਹਿੰਦਾ ਹੈ। ਪਰ ਹੁਣ ਪੁਲਿਸ ਇਸ ਸੀਸੀਟੀਵੀ ਦੀ ਫੁਟੇਜ ਦੀ ਰਿਪੋਰਟ ਇਹਦੇ ਸਾਹਮਣੇ ਰੱਖਦੀ ਹੈ ਤੇ ਫਿਰ ਹੁਣ ਜਦੋਂ ਇਹ ਸੀਸੀਟੀਵੀ ਫੁਟੇਜ ਦੇਖਦਾ ਹੈ ਤੇ ਇਹਦੇ ਪਸੀਨੇ ਛੁੱਟ ਜਾਂਦੇ ਨੇ। ਇਹ ਸਮਝ ਜਾਂਦਾ ਹੈ ਕਿ ਇਹ ਹੁਣ ਫੜਿਆ ਗਿਆ ਹੈ। ਹੁਣ ਜਿਹੜੀ ਇਹ ਕਹਾਣੀ ਦੱਸਦਾ ਹੈ, ਉਹ ਕਹਾਣੀ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਹੁਣ ਪੰਕਜ ਮਹਿਰਾ ਦੱਸਦਾ ਹੈ ਕਿ ਉਹਨੇ 25 ਅਕਤੂਬਰ ਦੀ ਸ਼ਾਮ ਨੂੰ ਆਪਣੀ ਪਤਨੀ ਪ੍ਰਿਆ ਮਹਿਰਾ ਨੂੰ ਫੋਨ ਕੀਤਾ ਕਿ ਅੱਜ ਉਹ ਸ਼ਾਮ ਨੂੰ ਖਾਣਾ ਖਾਣ ਬਾਹਰ ਜਾਣਗੇ। ਉਸ ਤੋਂ ਬਾਅਦ ਉਹ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਜਾਣਗੇ, ਫਿਰ ਉਹ ਲੌਂਗ ਡਰਾਈਵ ਤੇ ਕਿਤੇ ਘੁੰਮਣ ਦੇ ਲਈ ਜਾਣਗੇ। ਪ੍ਰਿਆ ਮਹਿਰਾ ਨੂੰ ਇਹੀ ਲੱਗਿਆ ਕਿ ਸ਼ਾਇਦ ਉਹਨਾਂ ਦੇ ਵਿੱਚ ਜਿਹੜੇ ਝਗੜੇ ਹੋ ਰਹੇ ਨੇ ਤੇ ਉਹਨਾਂ ਨੂੰ ਸੁਲਝਾਉਣ ਵਾਸਤੇ, ਉਹਨਾਂ ਨੂੰ ਮਨਾਉਣ ਵਾਸਤੇ ਉਹਦਾ ਪਤੀ ਇਸ ਤਰ੍ਹਾਂ ਕਰ ਰਿਹਾ ਹੈ। ਉਹ ਵੀ ਖੁਸ਼ ਹੋ ਜਾਂਦੀ ਹੈ ਤੇ ਉਹ ਵੀ ਤਿਆਰ ਹੋ ਜਾਂਦੀ ਹੈ। ਪੰਕਜ ਮਹਿਰਾ ਨੇ 11:30 ਵਜੇ ਤੱਕ ਆਪਣੀ ਬੀਵੀ ਦੇ ਨਾਲ ਬਾਹਰ ਕਿਤੇ ਡਿਨਰ ਕੀਤਾ ਸੀ। ਉਸ ਤੋਂ ਬਾਅਦ ਲੌਂਗ ਡਰਾਈਵ ਤੇ ਚਲੇ ਗਏ ਸਨ। ਫਿਰ ਇਹ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ 3, 3:30 ਵਜੇ ਦੇ ਕਰੀਬ ਆਉਂਦੇ ਨੇ। ਇੱਥੇ ਮੱਥਾ ਟੇਕਣ ਤੋਂ ਬਾਅਦ ਹੁਣ ਇਹ ਘਰ ਲਈ ਰਵਾਨਾ ਹੋ ਜਾਂਦੇ ਨੇ। ਗੱਡੀ ਦੇ ਵਿੱਚ ਗੀਤ ਚੱਲ ਰਹੇ ਨੇ, ਦੋਨੇ ਰੋਮਾਂਟਿਕ ਮੂਡ ਦੇ ਵਿੱਚ ਇੰਜੋਏ ਕਰ ਰਹੇ ਨੇ, ਕਿਉਂਕਿ ਪੂਰੀ ਰਾਤ ਇਹ ਸੁੱਤੇ ਨਹੀਂ ਸਨ। ਥੋੜ੍ਹੀ ਦੇਰ ਬਾਅਦ ਹੀ ਪ੍ਰਿਆ ਮਹਿਰਾ ਤੇ ਇਹਦੇ ਬੱਚੇ ਨੂੰ ਨੀਂਦ ਆ ਜਾਂਦੀ ਹੈ ਤੇ ਇਹ ਅਗਲੀ ਸੀਟ ਦੇ ਉੱਤੇ ਸੌਂ ਜਾਂਦੇ ਨੇ। ਪੰਕਜ ਮਹਿਰਾ ਇਸੇ ਹੀ ਟਾਈਮ ਦਾ ਵੇਟ ਕਰ ਰਿਹਾ ਸੀ। ਹੁਣ ਜਿਸ ਤਰ੍ਹਾਂ ਹੀ ਇਹ ਯੂ ਟਰਨ ਆਉਣ ਵਾਲਾ ਸੀ, ਇਹ ਹੁਣ ਆਪਣੀ ਗੱਡੀ ਨੂੰ ਹੌਲੀ ਕਰਦਾ ਹੈ ਤੇ ਗੱਡੀ ਨੂੰ ਰੋਕ ਲੈਂਦਾ ਹੈ। ਫਿਰ ਇਹ ਗੱਡੀ ਨੂੰ ਰੋਕ ਕੇ ਆਪਣੀ ਜੇਬ ਦੇ ਵਿੱਚੋਂ ਇੱਕ ਪਿਸਤੌਲ ਕੱਢਦਾ ਹੈ। ਉਸ ਪਿਸਤੌਲ ਨੂੰ ਕੱਢ ਕੇ ਆਪਣੀ ਪਤਨੀ ਪ੍ਰਿਆ ਦੇ ਸਿਰ ਦੇ ਉੱਤੇ ਦੋ ਵਾਰੀ ਗੋਲੀ ਚਲਾਉਂਦਾ ਹੈ। ਪਹਿਲੀ ਗੋਲੀ ਗਰਦਨ ਤੇ ਵੱਜਦੀ ਹੈ ਤੇ ਦੂਜੀ ਗੋਲੀ ਉਹਦੇ ਸਿਰ ਦੇ ਵਿੱਚ ਵੱਜਦੀ ਹੈ। ਪਰ ਇੱਥੇ ਪੰਕਜ ਮਹਿਰਾ ਨੇ ਐਡਾ ਵੱਡਾ ਖੌਫਨਾਕ ਕਦਮ ਕਿਉਂ ਚੱਕਿਆ ਸੀ? ਆਪਣੀ ਹੀ ਪਤਨੀ, ਜਿਸ ਨੂੰ ਉਹ ਕਾਲਜ ਟਾਈਮ ਤੋਂ ਪਿਆਰ ਕਰਦਾ ਸੀ, ਉਹ ਪਤਨੀ ਨੂੰ ਕਿਉਂ ਮਾਰਿਆ ਸੀ? ਇਹਦੇ ਪਿੱਛੇ ਹੁਣ ਇਹ ਵਜ੍ਹਾ ਦੱਸਦਾ ਹੈ। ਉਹ ਦੱਸਦਾ ਹੈ ਕਿ ਸਭ ਤੋਂ ਪਹਿਲਾਂ ਉਹਨੇ ਕੱਪੜੇ ਦਾ ਕੰਮ ਸ਼ੁਰੂ ਕੀਤਾ ਸੀ, ਪਰ ਉਹਦਾ ਇਹ ਕੱਪੜੇ ਦਾ ਕੰਮ ਚੱਲਿਆ ਨਹੀਂ, ਉਹਨੂੰ ਕਰੋੜਾਂ ਰੁਪਏ ਦਾ ਘਾਟਾ ਪੈ ਗਿਆ। ਉਸ ਤੋਂ ਬਾਅਦ ਇਹਦੀ ਪਤਨੀ ਨੇ ਕਿਹਾ ਕਿ ਤੁਸੀਂ ਰੈਸਟੋਰੈਂਟ ਦਾ ਕੰਮ ਸ਼ੁਰੂ ਕਰੋ। ਪ੍ਰਿਆ ਦੇ ਪਰਿਵਾਰ ਵਾਲਿਆਂ ਨੇ ਇਹਨੂੰ ਪੈਸੇ ਵੀ ਦਿੱਤੇ ਸਨ। ਇਹਨੇ ਇੱਕ ਰੈਸਟੋਰੈਂਟ ਦਾ ਕੰਮ ਸ਼ੁਰੂ ਕੀਤਾ, ਪਰ ਥੋੜ੍ਹੇ ਸਮੇਂ ਬਾਅਦ ਹੀ ਇਹ ਵੀ ਕੰਮ ਡਾਊਨ ਪੈਣਾ ਸ਼ੁਰੂ ਹੋ ਗਿਆ। ਫਿਰ ਇਹਦੀ ਪਤਨੀ ਨੇ ਇੱਕ ਸੁਝਾਅ ਦਿੱਤਾ ਕਿ ਤੁਸੀਂ ਰੈਸਟੋਰੈਂਟ ਦੇ ਵਿੱਚ ਕੋਈ ਲਾਈਵ ਸਿੰਗਰ ਰੱਖੋ, ਜਦੋਂ ਇਹ ਸਿੰਗਰ ਗਾਏਗਾ ਤਾਂ ਲੋਕੀ ਅਟਰੈਕਟ ਹੋਣਗੇ। ਪਰ ਇਹਦੇ ਨਾਲ ਵੀ ਇਹਦਾ ਕੋਈ ਪ੍ਰਭਾਵ ਨਹੀਂ ਪਿਆ। ਇਹਨੇ ਹੁਣ ਹਰਿਆਣੇ ਦੇ ਕਈ ਫਾਈਨੈਂਸਰਾਂ ਤੋਂ ਪੈਸਾ ਲਿਆ ਸੀ ਤੇ ਇਹਦਾ ਵੀ ਹੁਣ ਇਹ ਇੰਟਰਸਟ ਵੱਧਦਾ ਵੱਧਦਾ 40 ਲੱਖ ਰੁਪਏ ਤੱਕ ਪਹੁੰਚ ਗਿਆ ਸੀ। ਦੂਜੇ ਪਾਸੇ ਇਹਨੇ ਜਿਹੜੀ ਲੇਡੀ ਸਿੰਗਰ ਰੱਖੀ ਹੋਈ ਸੀ ਰੈਸਟੋਰੈਂਟ ਦੇ ਵਿੱਚ, ਉਹਦੇ ਨਾਲ ਹੀ ਇਹਦਾ ਚੱਕਰ ਚੱਲਣਾ ਸ਼ੁਰੂ ਹੋ ਗਿਆ ਸੀ ਤੇ ਇਸ ਦੇ ਬਾਰੇ ਪੰਕਜ ਦੀ ਪਤਨੀ ਪ੍ਰਿਆ ਨੂੰ ਪਤਾ ਲੱਗ ਚੁੱਕਿਆ ਸੀ। ਤੇ ਇੰਨਾ ਹੀ ਨਹੀਂ, ਇਹਦੀ ਜਿਹੜੀ ਪਹਿਲੀ ਪਤਨੀ ਸੀ ਆਇਸ਼ਾ, ਇਹ ਉਹਨੂੰ ਵੀ ਮਿਲਣ ਵਾਸਤੇ ਜਾਂਦਾ ਸੀ।
ਇੱਕੋ ਸਮੇਂ ਦੇ ਵਿੱਚ ਇਹ ਤਿੰਨ ਤਿੰਨ ਔਰਤਾਂ ਨੂੰ ਧੋਖਾ ਦੇ ਰਿਹਾ ਸੀ। ਹੁਣ ਇਹ ਚਾਹੁੰਦਾ ਤੇ ਆਪਣੀ ਪਤਨੀ ਪ੍ਰਿਆ ਮਹਿਰਾ ਨੂੰ ਛੱਡ ਸਕਦਾ ਸੀ, ਪਰ ਇਹਦੇ ਘਰ ਵਾਲਿਆਂ ਕੋਲੋਂ ਕਾਫੀ ਸਾਰਾ ਪੈਸਾ ਇਹਨੇ ਲਿਆ ਹੋਇਆ ਸੀ, ਇਸੇ ਕਰਕੇ ਇਹਨੂੰ ਇਹ ਛੱਡਣਾ ਨਹੀਂ ਚਾਹੁੰਦਾ ਸੀ। ਹੁਣ ਇਹਨੇ ਇਹ ਸੋਚਿਆ ਕਿ ਜੇਕਰ ਉਹ ਪ੍ਰਿਆ ਨੂੰ ਰਸਤੇ ਦੇ ਵਿੱਚੋਂ ਹਟਾ ਦੇਵੇਗਾ ਤਾਂ ਉਹ ਆਪਣੀ ਮਰਜ਼ੀ ਦੇ ਨਾਲ ਬਾਹਰ ਅਯਾਸ਼ੀ ਕਰੇਗਾ ਤੇ ਇਸ ਤਰ੍ਹਾਂ ਕਰਨ ਦੇ ਨਾਲ ਇਹਨੂੰ ਪ੍ਰਿਆ ਦੇ ਘਰ ਵਾਲਿਆਂ ਨੂੰ ਪੈਸੇ ਵੀ ਨਹੀਂ ਦੇਣੇ ਪੈਣਗੇ, ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਸੀ ਕਿ ਇਹਨੇ ਬਾਹਰੋਂ ਜਿਹੜਾ ਪੈਸਾ ਲਿਆ ਹੋਇਆ ਸੀ ਤੇ ਇਹਨੂੰ ਇਸ ਪੈਸੇ ਦੇ ਕਰਕੇ ਧਮਕੀਆਂ ਵੀ ਮਿਲਦੀਆਂ ਸਨ। ਇਸ ਲਈ ਇਹਨੇ ਇਹ ਸੋਚਿਆ ਸੀ ਕਿ ਆਪਣੀ ਪਤਨੀ ਨੂੰ ਇਹ ਮਾਰੇਗਾ ਤੇ ਸਾਰਾ ਇਲਜ਼ਾਮ ਇਹਨਾਂ ਫਾਈਨਾਂਸਰਾਂ ਦੇ ਉੱਤੇ ਆ ਜਾਵੇਗਾ। ਪੰਕਜ ਮਹਿਰਾ ਦਾ ਇੱਕ ਦੋਸਤ ਸੀ ਮੋਨੂ, ਇਹਦੇ ਕੋਲੋਂ ਇਹਨੇ ਰਿਵੋਲਵਰ ਲਿਆ ਤੇ ਇਹਨੇ ਹੁਣ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਦਿੱਲੀ ਦੇ ਕਈ ਇਲਾਕਿਆਂ ਦੇ ਵਿੱਚ ਰੈਕੀ ਕੀਤੀ, ਜਿਸ ਤੋਂ ਬਾਅਦ ਇਹਨੂੰ ਹੁਣ ਇਹ ਜਗ੍ਹਾ ਮਿਲੀ ਜਿੱਥੇ ਕੋਈ CCTV camera ਨਹੀਂ ਲੱਗਿਆ ਹੋਇਆ ਸੀ। ਇਹਨੂੰ ਜਿਹੜਾ ਮੈਡੀਕਲ ਸਟੋਰ ਵਾਲਾ ਕੈਮਰਾ ਸੀ, ਜੋ ਕਾਫੀ ਦੂਰ ਲੱਗਿਆ ਹੋਇਆ ਸੀ, ਉਹਦੇ ਤੇ ਨਜ਼ਰ ਇਹਦੀ ਨਹੀਂ ਪਈ ਸੀ। ਪੁਲਿਸ ਨੇ ਇਹਦਾ ਬਿਆਨ ਦਰਜ ਕੀਤਾ ਤੇ ਇਹਨੂੰ ਹੁਣ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ। ਪੁਲਿਸ ਦੀ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਪਤਾ ਚੱਲਿਆ ਕਿ ਪੰਕਜ ਮਹਿਰਾ ਦਾ ਉਹਦੀ ਪੁਰਾਣੀ ਪਤਨੀ ਆਇਸ਼ਾ ਤੇ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੀ ਗਾਇਕਾ ਦੇ ਨਾਲ-ਨਾਲ 6 ਹੋਰ ਕੁੜੀਆਂ ਦਾ ਇੱਕੋ ਟਾਈਮ ਤੇ ਅਫੇਅਰ ਚੱਲ ਰਿਹਾ ਸੀ। ਇਸ ਤਰ੍ਹਾਂ ਇਸ ਕੇਸ ਦਾ ਖੁਲਾਸਾ ਹੋਇਆ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ, ਇਹੋ ਜਿਹੇ ਬੰਦਿਆਂ ਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ crime ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।